ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮਨਾਇਆ ਜਾ ਰਿਹਾ Hola Mohalla ਆਪਣੇ ਅਖੀਰਲੇ ਪੜਾਅ 'ਚ ਹੈ। 26 ਮਾਰਚ ਨੂੰ ਮਹੱਲਾ ਕੱਢਿਆ ਜਾਣਾ ਹੈ। ਅਜਿਹੇ 'ਚ ਸੰਗਤਾਂ ਵੱਡੀ ਗਿਣਤੀ 'ਚ ਪਹੁੰਚ ਰਹੀਆਂ ਨੇ। ਸੰਗਤ ਦੀ ਆਮਦ ਦੇ ਮੱਦੇਨਜ਼ਰ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ Hola Mohalla ਮਨਾਉਣ ਵਾਸਤੇ ਇਸ ਪਾਵਨ ਅਸਥਾਨ ਉੱਤੇ ਪੁੱਜ ਰਹੀਆਂ ਹਨ ਔਰ ਕੱਲ੍ਹ 26 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਤੋਂ ਉਪਰੰਤ ਤਕਰੀਬਨ 11:30 ਵਜੇ ਤੱਕ ਮੁਹੱਲੇ ਦੀ ਆਰੰਭਤਾ ਹੋਵੇਗੀ। ਪੰਜ ਪਿਆਰੇ ਸਿੰਘ ਸਾਹਿਬਾਨ, ਨਿਸ਼ਾਨਚੀ ਸਿੰਘ ਸਾਹਿਬਾਨ, ਧੌਂਸਿਆਂ ਨਗਾਰਿਆਂ ਦੀਆਂ ਚੋਟਾਂ ਉੱਤੇ ਮੁਹੱਲੇ ਦੀ ਆਰੰਭਤਾ ਹੋਵੇਗੀ। ਸਮੁੱਚੇ ਹੀ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ 24 ਤਰੀਕ ਤੋਂ ਪੰਜ ਪਿਆਰੇ ਸਾਹਿਬਾਨਾਂ ਵੱਲੋਂ ਤਖਤ ਸਾਹਿਬ ਜੀ ਵਿਖੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਇਆ ਜਾ ਰਿਹਾ ਹੈ ਔਰ 26 ਤਰੀਕ ਤੱਕ ਲਗਾਤਾਰ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਉਣਗੇ। ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕੀਤਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਸਿੰਘ ਸਿੰਘਣੀਆਂ ਸਜੋ ਜੀ।
ਦੇਖੋ ਜੀ, ਜਿਹੜਾ ਆਪਣਾ ਹੋਲੇ ਮਹੱਲੇ ਦਾ ਪਰਵ ਹੈਗਾ, ਹਰ ਸਾਲ ਇੱਥੇ ਵਧੀਆ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ। ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਸਾਰੀ ਬੇਨਤੀ ਸੰਗਤਾਂ ਨੂੰ ਜਿਹੜਾ ਹੈਗਾ ਵਧਾਈਆਂ ਦਿੰਦਾ ਹੈਗਾ ਹੋਲੇ ਮਹੱਲੇ ਦੀਆਂ। ਹਰ ਸਾਲ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਜਿਹੜਾ ਹੈਗਾ ਪੂਰੇ ਪੁਖਤਾ ਪ੍ਰਬੰਧ ਕੀਤੇ ਹੈਗੇ ਨੇ। ਐਡਮਿਨਿਸਟ੍ਰੇਸ਼ਨ ਦੇ ਨਾਲ ਸਾਡੀ ਜਿਹੜੀ ਮੀਟਿੰਗਸ ਜਿਹੜੀਆਂ ਹੈਗੀਆਂ ਨੇ, ਆਲਮੋਸਟ 3-4 ਮਹੀਨਿਆਂ ਤੋਂ ਚੱਲਦੀਆਂ ਸੀਗੀਆਂ ਤਿਆਰੀਆਂ ਨੂੰ ਲੈ ਕਰਕੇ, ਔਰ ਕਾਫੀ ਜਿਹੜੇ ਹੈਗੇ ਨੇ ਹੋਲਿਸਟਿਕਲੀ ਆਪਾਂ ਇਹਨੂੰ ਵਰਕਆਊਟ ਕੀਤਾ ਸੀਗਾ। ਔਰ ਕਰੀਬ 4000 ਦੇ ਕਰੀਬ ਸਾਡੀ ਫੋਰਸ ਇੱਥੇ ਲੱਗੀ ਹੈ ਔਰ ਕਰੀਬ 60 ਦੇ ਕਰੀਬ ਗਜ਼ਟਿਡ ਅਫਸਰ ਜਿਹੜੇ ਹੈਗੇ ਨੇ ਵੱਖ-ਵੱਖ ਥਾਵਾਂ ਤੇ, ਜਿਵੇਂ ਕਿ ਤਖਤ ਸਾਹਿਬ ਤੇ ਹੋ ਗਿਆ ਜਾਂ ਵੱਖਰੇ ਵੱਖਰੇ ਨਾਕਿਆਂ ਤੇ ਹੋ ਗਏ, ਰੂਟਸ ਤੇ ਹੋ ਗਏ, ਲੱਗੇ ਹੋਏ ਨੇ। ਅਸੀਂ ਪੂਰੇ ਇਲਾਕੇ ਨੂੰ ਜਿਹੜਾ ਹੈਗਾ 11 ਸੈਕਟਰਾਂ ਵਿੱਚ ਵੰਡਿਆ ਹੋਇਆ ਔਰ ਇਸ ਤੋਂ ਇਲਾਵਾ ਆਪਾਂ ਟ੍ਰੈਫਿਕ ਕੰਟਰੋਲ ਵਾਸਤੇ ਇੱਕ ਵੱਖਰੀ ਯੂਨਿਟ 4 ਬਣਾਈਆਂ ਹੈਗੀਆਂ ਨੇ। ਜਿੱਥੇ ਵੀ ਕੋਈ ਰੋਡ ਜਾਮ ਹੁੰਦਾ ਹੈਗਾ, ਉਹਨੂੰ ਕਲੀਅਰ ਕਰਨ ਵਾਸਤੇ ਉਹ ਨਾਲ ਦੇ ਨਾਲ ਮੌਕੇ ਤੇ ਪਹੁੰਚਦੀਆਂ ਹੈਗੀਆਂ ਨੇ ਤੇ ਵਧੀਆ ਸਹਿਯੋਗ ਸਾਨੂੰ ਸੰਗਤਾਂ ਵੱਲੋਂ ਵੀ ਮਿਲ ਰਿਹਾ ਹੈਗਾ। ਅੱਗੇ ਵੀ ਮੈਂ ਬੇਨਤੀ ਕਰਦਾ ਹੈਗਾ ਕਿ ਲੋਕ ਸਾਡੇ ਨਾਲ ਸਹਿਯੋਗ ਕਰਨ ਔਰ Hola Mohalla ਤਾਂ ਹੀ ਸਾਡਾ ਜਿਹੜਾ ਹੈਗਾ ਸਕਸੈਸਫੁਲ ਹੋ ਸਕਦਾ ਜਦੋਂ ਆਪਾਂ ਪੂਰੀ ਤਰੀਕੇ ਦੇ ਨਾਲ ਇਹਨੂੰ ਇਵੈਂਟ ਫ੍ਰੀ ਬਣਾਈਏ।
ਸਰ, ਕੱਲ੍ਹ ਮਹੱਲਾ ਕੱਢਿਆ ਜਾਵੇਗਾ, ਉੱਥੇ ਜ਼ਿਆਦਾ ਵਿਸ਼ੇਸ਼ ਪ੍ਰਬੰਧਾਂ ਦੀ ਲੋੜ ਪੈਂਦੀ ਹੈ। ਕੋਈ ਗੱਲ ਕੀਤੀ ਜਾਵੇ ਨਿਹੰਗ ਸਿੰਘਾਂ ਦੀ ਤਾਂ ਉਹ ਕਰਤੱਵ ਜੰਜੂ ਕਰਤੱਵ ਦਿਖਾਉਂਦੇ ਨੇ, ਉਹਦੇ ਬਾਰੇ ਕੀ ਪਲੈਨਿੰਗ ਹੈ? ਤੁਹਾਡੀ ਮੀਟਿੰਗ ਵੀ ਹੋਈ ਹੈ ਸਿੰਘ ਸਾਹਿਬ ਨੂੰ ਇਸ ਮੁੱਦੇ ਤੇ ਲੈ ਕੇ।
ਹਾਂਜੀ, ਅੱਜ ਆਪਾਂ ਐਡਮਿਨਿਸਟ੍ਰੇਸ਼ਨ ਨੇ ਪੂਰੀ ਮੀਟਿੰਗ ਕੀਤੀ ਹੈਗੀ ਸਿੰਘ ਸਾਹਿਬ ਦੇ ਨਾਲ ਤੇ ਕੱਲ੍ਹ ਦੇ ਬਾਰੇ ਆਪਾਂ ਚਰਚਾ ਕੀਤੀ ਹੈਗੀ ਉੱਥੇ ਔਰ ਪੂਰੀ ਤਿਆਰੀਆਂ ਸਾਡੀਆਂ ਹੈਗੀਆਂ ਨੇ ਕੱਲ੍ਹ ਦੀਆਂ। ਅੱਜ ਰਾਤ ਤੋਂ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ ਉਹ ਰੂਟ ਕਲੀਅਰੈਂਸ ਤੇ ਲੱਗ ਜਾਣਗੀਆਂ ਔਰ ਕੱਲ੍ਹ ਜਿਹੜਾ ਰੂਟ ਹੈਗਾ ਉਹ ਪੂਰੀ ਤਰੀਕੇ ਦੇ ਨਾਲ ਆਪਾਂ ਡੋਮੀਨੇਟ ਕਰਾਂਗੇ। ਉਸ ਤੋਂ ਬਾਅਦ ਜਿਹੜਾ ਚਰਨ ਗੰਗਾ ਵਿੱਚ ਜਿਹੜਾ Hola Mohalla ਖੇਡਿਆ ਜਾਣਾ ਹੈਗਾ, ਉੱਥੇ ਵੀ ਜਿਹੜਾ ਹੈਗਾ ਸਾਡੇ ਪੁਖਤਾ ਪ੍ਰਬੰਧ ਹੋਣਗੇ।
ਸਰ, ਪੁਲਿਸ ਵੱਲੋਂ ਲਗਾਤਾਰ ਤਾਂ ਅਪੀਲ ਕੀਤੀ ਜਾਂਦੀ ਹੈ, ਰੂਟ ਪਲਾਨ ਵੀ ਕੀਤੇ ਨੇ, ਜਾਮ ਮੁਕਤ ਕਰਨ ਦੀ ਗੱਲ ਵੀ ਕੀਤੀ ਜਾਂਦੀ, ਲੇਕਿਨ ਪੁਲਿਸ ਇਸ ਬਾਰੇ ਸਖਤੀ ਕਿਉਂ ਨਹੀਂ ਵਰਤ ਰਹੀ ਜੀ? ਕੀ ਹੋਲੀ ਤਿਉਹਾਰ ਦੇਖ ਕੇ?
ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਡੇ ਇਸ ਸਿਟੀ ਦੀ ਹੈਗੀ ਹੈ, ਉਹ ਹੈਗੀ ਪਾਰਕਿੰਗ ਦੀ ਪ੍ਰੋਬਲਮ। ਸਾਡੇ ਕੋਲ ਲੱਖਾਂ ਦੇ ਤਾਦਾਦ 'ਤੇ ਜਿਹੜੀ ਸੰਗਤਾਂ ਇੱਥੇ ਆਉਂਦੀਆਂ ਨੇ, ਟਰਾਲਿਆਂ ਵਿੱਚ ਆਉਂਦੀਆਂ ਹੈਗੀਆਂ ਨੇ ਔਰ ਉਸ ਹਿਸਾਬ ਨਾਲ ਜਿਹੜੇ ਹੈਗੇ ਨੇ ਨੇੜੇ ਤਖਤ ਸਾਹਿਬ ਦੇ ਨੇੜੇ ਪਾਰਕਿੰਗ ਨਹੀਂ ਹੈਗੀਆਂ। ਅਸੀਂ ਜਿੰਨੀ ਵੀ ਪਾਰਕਿੰਗ ਬਣਾਈਆਂ ਹੈਗੀਆਂ ਨੇ, ਉਹ ਕੁਝ ਡਿਸਟੈਂਸ 'ਤੇ ਹੁੰਦੀਆਂ ਨੇ ਤੇ ਲੋਕੀ ਉਸ ਚੀਜ਼ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਨੇੜੇ ਤੋਂ ਨੇੜੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਉੱਥੇ ਕੁਝ ਸਕਿਰਮਿਸ਼ਸ ਜ਼ਰੂਰ ਹੁੰਦੀਆਂ ਹੈਗੀਆਂ ਨੇ, ਬਟ ਲਗਾਤਾਰ ਜਿਹੜਾ ਹੈਗਾ ਪੁਲਿਸ ਉਹਨਾਂ ਦੇ ਨਾਲ ਗੱਲ ਕਰਕੇ, ਬੇਨਤੀਆਂ ਕਰਕੇ ਔਰ ਇਸ ਵਾਰੀ ਇੱਕ ਆਪਾਂ ਨਵੇਕਲਾ ਉਪਰਾਲਾ ਕੀਤਾ ਹੈਗਾ, ਖਾਲਸਾ ਏਡ ਜਿਹੜੇ ਹੈਗੇ ਉਹਨਾਂ ਦੇ ਵਲੰਟੀਅਰਸ ਨੂੰ ਵੀ ਨਾਲ ਲਿਆ ਹੈਗਾ ਔਰ ਕਰੀਬ ਸਾਡੇ ਕੋਲ 150 ਦੇ ਕਰੀਬ ਸੇਵਾਦਾਰ ਉਹਨਾਂ ਦੇ ਵੀ ਹੈਗੇ ਨੇ ਜਿਹੜੇ ਨਾਕਿਆਂ ਤੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ ਤੇ ਪਬਲਿਕ ਦੇ ਨਾਲ ਜਿਹੜਾ ਹੈਗਾ ਸਾਡਾ ਜਿਹੜਾ ਉਹ ਹੈਗਾ ਉਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਕਰ ਪਾ ਰਹੇ ਹਾਂ।